ਤੁਹਾਡੇ ਕੋਲ ਤਾਂ ਸਾਰੇ ਹਕੂਕ ਖੋਹ ਲਏ ਉਹਨਾਂ ਨੇ, ਔਰ ਕਿਸੇ ਦੀ ਨਲਾਇਕੀ ਨਾਲ ਖੋਹੇ ਗਏ ਜਾਂ ਕਿੱਦਾਂ ਖੋਹੇ ਗਏ ਜਾਂ ਇੱਕ ਸਾਜ਼ਿਸ਼ ਦੇ ਤਹਿਤ ਖੋਹੇ ਗਏ। ਕਿਉਂਕਿ ਦੇਖੋ ਨਾ, ਰਿਪੇਰੀਅਨ ਲਾਅ ਬਾਕੀ ਸਟੇਟਾਂ 'ਚ ਤਾਂ ਲੱਗ ਰਿਹਾ ਹੈ, ਪੰਜਾਬ 'ਚ ਕਿਉਂ ਨਹੀਂ ਲੱਗਿਆ? ਜਾਂ ਸਾਡੀ ਨਲਾਇਕੀ ਸੀ ਜਿਹੜੇ ਉਸ ਵੇਲੇ ਸਾਡੇ ਲੀਡਰ ਸਨ ਜਾਂ ਜੋ ਕੁਝ ਵੀ ਸਾਡੇ ਰਿਪਰੈਜ਼ੈਂਟੇਟਿਵ ਸਨ, ਜਾਂ ਇਹ ਹੈ ਕਿ ਕਿਸੇ ਨੇ ਸਾਡੇ ਨਾਲ ਧੋਖਾ ਕੀਤਾ ਸਾਡੇ ਨਾਲ। ਦੇਖੋ, ਮੈਨੂੰ ਜ਼ਿੰਦਗੀ 'ਚ ਕੋਈ ਗਲਤਫਹਿਮੀ ਨਹੀਂ ਹੈ ਕਿ ਮਿਨੋਰਿਟੀਜ਼ ਦਾ ਜਿਹੜਾ ਇੱਥੇ ਹੈਗਾ ਨਾ, ਉਹਦਾ ਉਹਨਾਂ ਦੇ ਕੋਈ ਰਾਈਟ ਨਹੀਂ ਹੈ। ਉਹ ਰਾਈਟ ਕੁਚਲੇ ਜਾਣਗੇ, ਸਿੱਖਾਂ ਦੇ ਵੀ ਕੁਚਲੇ ਜਾਣਗੇ, ਮੁਸਲਮਾਨਾਂ ਦੇ ਵੀ ਕੁਚਲੇ ਜਾਣਗੇ। ਔਰ ਤੁਸੀਂ ਦੇਖੋ ਕਿ ਹੈ ਕੀ ਹੈ, ਕਿਹੜੀ ਵੀ ਸਰਕਾਰ ਬਣਦੀ ਹੈ, ਤੀਹ ਪੈਂਤੀ ਪਰਸੈਂਟ ਤੋਂ ਜ਼ਿਆਦਾ ਵੋਟਾਂ ਨਹੀਂ ਉਹਨਾਂ ਨੂੰ ਹੁੰਦੀਆਂ। ਇਹਦਾ ਮਤਲਬ ਹੈ ਕਿ ਜੇ ਸੱਠ ਪਰਸੈਂਟ ਲੋਕ ਤਾਂ ਉਹਨਾਂ ਨਾਲ, ਪੈਂਹਠ ਪਰਸੈਂਟ ਲੋਕ ਤਾਂ ਉਹਨਾਂ ਨਾਲ ਨਾਰਾਜ਼ ਨੇ ਨਾ, ਇਹ ਕਿ ਮੈਜੋਰਿਟੀ ਰੂਲ ਨਹੀਂ ਹੈ। ਇਹ ਇੱਕ ਡੈਮੋਕ੍ਰੇਸੀ ਦਾ ਸਿਸਟਮ ਬਣਿਆ ਹੋਇਆ ਹੈ ਕਿ ਜਿਹਦੇ ਨਾਲ ਤੁਸੀਂ ਵੋਟ ਦੇ ਬੇਸਿਸ ਤੇ ਉਹਨੂੰ ਕਨਸੈਂਟਰੇਟ ਕਰਕੇ ਤੁਸੀਂ ਆਪਣਾ ਰਾਜ ਕਰ ਸਕਦੇ ਹੋ। ਇਹ ਇੱਕ ਵਿਸ਼ਾ ਹੈ, ਪਰ ਮੇਰੇ ਵਿਚਾਰ ਨਾਲ ਆਪਣਾ ਇੱਕ ਵਿਊ ਰੱਖਣਾ ਉਹ ਮਾਇਨੇ ਰੱਖਦਾ ਹੈ, ਉਹਨੂੰ ਰੱਖਣਾ ਵੀ ਚਾਹੀਦਾ ਹੈ। ਜਿਹੜਾ ਇਸ ਵਿਊ ਦਾ ਹੈਗਾ ਕਿ ਉਹ ਤਾਂ ਹੀ ਇਸ ਗੱਲ ਦਾ ਹੱਲ ਹੋ ਸਕਦਾ ਹੈ ਕਿ ਜੇ ਕੋਈ ਇੰਡੀਪੈਂਡੈਂਟ ਸਟੇਟ ਹੋਵੇ, ਪਰ ਉਹ ਅਚੀਵ ਕਰਨਾ ਕਿਸ ਤਰ੍ਹਾਂ, ਉਹ ਜਿਹੜਾ ਨਾ ਮੇਰੇ ਹਿਸਾਬ ਨਾਲ ਜੇ ਮੇਰਾ ਪੁੱਛਿਆ ਜਾਵੇ ਤਾਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਬੜਾ ਮੁਸ਼ਕਲ ਨਜ਼ਰ ਆਉਂਦਾ ਮੈਨੂੰ। ਬਾਕੀ ਤੁਸੀਂ ਜਿਹੜੇ ਤਿੰਨ ਸਬਜੈਕਟ ਚੁਣੇ ਨੇ ਨਾ, ਇਹ ਅੱਜ ਦੇ ਸੰਦਰਭ ਵਿੱਚ ਬਹੁਤ ਰੈਲੇਵੈਂਟ ਨੇ। ਇਹ ਹਿਊਮਨ ਰਾਈਟ ਵਾਇਲੇਸ਼ਨ ਵੀ ਬੜੀ ਰੈਲੇਵੈਂਟ ਹੈ, ਜਿਹੜਾ ਆਪਣਾ ਆਪਣਾ ਪਾਣੀਆਂ ਦਾ ਮਸਲਾ ਉਹ ਵੀ ਬੜਾ ਰੈਲੇਵੈਂਟ ਹੈ। ਮੈਨੂੰ ਮੈਨੂੰ ਪਤਾ ਹੈ ਪ੍ਰੋਫੈਸਰ ਸਾਹਿਬ ਨੇ ਬਹੁਤ ਇਸ 'ਤੇ ਰਿਸਰਚ ਇਸ 'ਤੇ ਲਿਖਿਆ ਹੋਇਆ, ਪਾਣੀ ਦੇ ਮਾਮਲੇ 'ਚ ਐਕਸਪਰਟ ਨੇ। ਮੇਰੀ ਕੋਈ ਇੰਨੀ ਐਕਸਪਰਟੀਜ਼ ਨਹੀਂ ਆ। ਬਰਾੜ ਸਾਹਿਬ ਨੇ ਬਹੁਤ ਅੱਛਾ ਆਪਣਾ ਇੱਥੇ ਵਿਚਾਰ ਰੱਖਿਆ, ਉਹਨਾਂ ਨੇ ਵੀ ਕਾਫੀ ਸਟੱਡੀ ਕੀਤਾ ਇਸ ਸਿਚੁਏਸ਼ਨ ਨੂੰ। ਮੇਰਾ ਤਾਂ ਇੱਕ
यार सुनना, टेलीग्राम की ड्रिप से फिर से नुकसान हो गया।
किसने कहा था रैंडम स्टॉक्स पिक करने को? यूनिवेस्ट यूज करो।
ਲੇਮੈਨ ਦੇ ਤੌਰ ਤੇ ਮੰਨਣਾ ਇਹ ਹੈ ਕਿ ਜਿਹੜਾ ਫਲੱਡ ਜਿਹੜੇ ਜਦੋਂ ਵੀ ਆਏ ਨੇ ਪੰਜਾਬ ਦੇ ਵਿੱਚ, ਉਹ ਨੈਚੁਰਲ ਨਹੀਂ ਆਏ, ਇਹ ਮੈਨ ਮੇਡ ਫਲੱਡ ਸੀ। ਦੋ ਹਜ਼ਾਰ ਤੇਈ 'ਚ ਵੀ ਮੈਨ ਮੇਡ ਸੀ, ਅੱਜ ਵੀ ਮੈਨ ਮੇਡ ਹੈ ਤੇ ਅੱਗੇ ਵੀ ਜਦੋਂ ਆਉਣੇ ਉਹ ਮੈਨ ਮੇਡ ਹੀ ਆਉਣੇ। ਮੇਰਾ ਇਹ ਮੈਂ ਇਸ ਗੱਲ ਤੇ ਬਿਲਕੁਲ ਬਿਲਕੁਲ ਸਹਿਮਤ ਨਹੀਂ ਹਾਂ ਕਿ ਜੀ ਇਹ ਪਾਣੀ ਜ਼ਿਆਦਾ ਆ ਗਿਆ, ਗਲੇਸ਼ੀਅਰ ਟੁੱਟ ਗਏ, ਇਸ ਕਰਕੇ ਆ ਰਿਹਾ। ਦੇਖੋ, ਇਹ ਜਿਹੜਾ ਨਾ ਕਿਉਂ ਭਾਖੜਾ ਮੈਨੇਜਮੈਂਟ ਬੋਰਡ ਜਿਹੜਾ ਨਾ ਉਹ ਰਿਲੀਜ਼ ਆਫ ਵਾਟਰ ਦੀ ਤੁਹਾਨੂੰ ਤੁਸੀਂ ਮੰਗ ਕੇ ਦੇਖ ਲਓ, ਤੁਹਾਨੂੰ ਦੇਣਗੇ ਨਹੀਂ। ਜੇ ਤੁਸੀਂ ਡਾਟਾ ਮੰਗੋ ਉਹਨਾਂ ਕੋਲ February onward, they are supposed to do it in a manner ਕਿ ਉੱਥੇ ਤੱਕ ਪਾਣੀ ਨੂੰ ਛੱਡੀ ਜਾਣ ਗਾਹੇ ਬਗਾਹੇ, ਤਾਂ ਕਿ ਜੇ ਫਰਜ਼ ਕਰੋ ਜਦੋਂ ਬਾਰਿਸ਼ਾਂ ਹੋਣ ਜਾਂ ਜਦੋਂ ਉੱਥੋਂ ਪਿੱਛੋਂ ਫਲੱਡ ਆਉਣ ਤੇ ਉਹ ਡੇਂਜਰ ਲੈਵਲ ਤੱਕ ਨਾ ਜਾਵੇ ਤੇ ਉੱਥੋਂ ਤੱਕ ਥੱਲੇ ਹੀ ਰਹੇ। ਉਹ ਕਰਦੇ ਨਹੀਂ ਇਹ। ਉਹ ਕਿਉਂ ਨਹੀਂ ਕਰਦੇ? ਇਸ ਕਰਕੇ ਕਿਉਂਕਿ ਉਹਨਾਂ ਨੇ ਦਿੱਲੀ ਨੂੰ ਬਿਜਲੀ ਦੇਣੀ ਹੁੰਦੀ ਹੈ, ਉਹਨਾਂ ਨੇ ਹਰਿਆਣੇ 'ਚ ਬਿਜਲੀ ਪਹੁੰਚਾਉਣੀ ਹੁੰਦੀ ਹੈ। ਉਹ ਇਸ ਕਰਕੇ ਉਹ ਉੱਥੇ ਪਾਣੀ ਨੂੰ ਭਰ ਕੇ ਰੱਖਦੇ ਨੇ। ਇਹ ਹੁਣ ਜਦੋਂ ਹੁਣ ਵੀ ਜਦੋਂ ਹੜ੍ਹ ਆਏ ਨੇ, ਰਾਜਸਥਾਨ ਕਨਾਲ ਜੇ ਨਾ ਰਿਪੇਅਰ ਹੁੰਦੀ ਹੁੰਦੀ ਤਾਂ ਸ਼ਾਇਦ ਹੋ ਸਕਦਾ ਇੰਨੀ ਬਰਬਾਦੀ ਨਾ ਹੁੰਦੀ ਇੱਥੇ। ਉਹ ਰਾਜਸਥਾਨ ਕਨਾਲ ਉਹਨਾਂ ਨੇ ਬੰਦ ਕੀਤੀ ਹੋਈ ਸੀ, ਕਹਿੰਦੇ ਅਸੀਂ ਰਿਪੇਅਰ ਕਰ ਰਹੇ ਹਾਂ, ਸਾਨੂੰ ਪਾਣੀ ਨਹੀਂ ਚਾਹੀਦਾ। ਹਰਿਆਣਾ ਵੈਸੇ ਪਾਣੀ ਲਈ ਲੜਦਾ ਹੈ, ਪਰ ਜਦੋਂ ਹੜ੍ਹ ਆਉਂਦੇ ਨੇ ਉਦੋਂ ਕਹਿੰਦੇ ਸਾਨੂੰ ਅਸੀਂ ਅਸੀਂ ਹੁਣ ਪਾਣੀ ਨਹੀਂ ਲੈਣਾ। ਕਿਉਂ? ਮਤਲਬ ਇਹਦਾ ਹੱਲ ਲੱਭਣਾ ਪਊਗਾ। ਕੀ ਹੱਲ ਹੋ ਸਕਦਾ?
ਮੈਂ ਬਾਕੀ ਲੋਕਾਂ ਨੇ ਇੱਥੇ ਬੜੀ ਸੁਜੈਸ਼ਨਸ ਦਿੱਤੀਆਂ ਨੇ, ਮੇਰਾ ਸੁਝਾਅ ਇੱਕ ਹੈ, ਜੇ ਅਸੀਂ ਉਹਨਾਂ ਦਾ ਕੰਟਰੋਲ ਨਹੀਂ ਲੈ ਸਕਦੇ, ਜੇ ਅਸੀਂ ਵੀਟੋ ਪਾਵਰ ਨਹੀਂ ਲੈ ਸਕਦੇ, ਜੇ ਸਾਡੀ ਸਮਰੱਥਾ ਨਹੀਂ ਹੈਗੀ, ਜਾਂ ਸਾਨੂੰ ਜੁਡੀਸ਼ਰੀ ਇਹ ਆਲਟਰਨੇਟਿਵ ਨਹੀਂ ਦੇ ਸਕਦੀ, ਜੇ ਅਸੀਂ ਜੁਡੀਸ਼ਰੀ ਕੋਲ ਜਾਈਏ, ਤਾਂ ਅਸੀਂ ਇੱਕ ਚੀਜ਼ ਕਰ ਸਕਦੇ ਹਾਂ ਕਿ ਜੇ ਅਸੀਂ ਇਹ ਪ੍ਰੂਵ ਕਰ ਦਈਏ ਡਾਟਾ ਇਕੱਠਾ ਕਰਕੇ ਕਿ ਇਹ ਜਿਹੜਾ ਫਲੱਡ ਹੈ ਨਾ, ਫਲੱਡ ਜਿਹੜੀ ਆਉਂਦੇ ਨੇ ਇਹ ਮੈਨ ਮੇਡ ਨੇ, ਇਹ ਬੀ ਬੀ ਐਮ ਬੀ ਦੀ ਗਲਤੀ ਹੈ, ਜੇ ਇਹ ਪ੍ਰੋਪਰ ਵਾਟਰ ਰਿਲੀਜ਼ ਕਰਦੇ ਰਹਿੰਦੇ ਤਾਂ ਹੋ ਸਕਦਾ ਸੀ ਕਿ ਇਹ ਸਿਚੁਏਸ਼ਨ ਨਾ ਆਉਂਦੀ। ਅਸੀਂ ਉਹਨਾਂ ਕੋਲ ਕੰਪਨਸੇਸ਼ਨ ਮੰਗ ਸਕਦੇ। ਕੰਪਨਸੇਸ਼ਨ ਦਾ ਜੱਜਮੈਂਟਸ ਵੀ ਹੈਗੀਆਂ ਨੇ। ਅਸੀਂ ਜੇ ਇਹ ਕਰਾਂਗੇ ਤੇ ਇਹ ਸੁਧਾਰ ਸ਼ਾਇਦ ਹੋ ਜੇ, ਕੋਈ ਉਹ ਸੋਚਣ ਅਗਲੀ ਵਾਰ ਨੂੰ ਕਿ ਅਸੀਂ ਆਪਣਾ ਕਾਰ ਕੰਮਕਾਰ ਜਿਹੜਾ ਨਾ ਠੀਕ ਠਾਕ ਕਰੀਏ। ਇਹ ਕੰਪਨਸੇਸ਼ਨ ਜਿਹੜੀ ਹੈ ਉਹ ਕੋਰਟ 'ਚ ਮਿਲ ਸਕਦੀ ਸਾਨੂੰ, ਇਹ ਆਪਾਂ ਪਾ ਸਕਦੇ ਹਾਂ, ਪਰ ਇਹਦੇ 'ਚ ਡਾਟਾ ਇਕੱਠਾ ਕਰਨ ਦੀ ਲੋੜ ਹੈ। ਅਸੀਂ ਕੁਝ ਐਫਰਟ ਕੀਤੇ ਨੇ ਇਸ ਬਾਰੇ, ਕੁਝ ਸਾਡੇ ਨਾਲ ਦੇ ਸਾਥੀ ਨੇ, ਉਹਨਾਂ ਨੇ ਇਹ ਡਾਟਾ ਜਿਹੜਾ ਰਿਲੀਜ਼ ਵਾਟਰ ਦਾ ਉੱਥੋਂ ਜਿਹੜਾ ਭਾਖੜਾ ਡੈਮ ਤੋਂ ਹੋਇਆ ਜਾਂ ਪੌਂਗ ਡੈਮ ਤੋਂ ਹੋਇਆ, ਉਹਦੀ ਡਿਟੇਲਸ ਲਈਆਂ ਹੋਈਆਂ ਨੇ, ਅਸੀਂ ਇਕੱਠਾ ਕੀਤਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਇੱਕ ਜਿਹੜਾ ਸੁਪਰੀਮ ਕੋਰਟ 'ਚ ਪਿੱਛੇ ਨੋਟਿਸ ਹੋਇਆ ਸੀਗਾ, ਤੁਹਾਨੂੰ ਯਾਦ ਹੋਏਗਾ, ਹਿਮਾਚਲ ਤੋਂ ਜਦੋਂ ਕੋਈ ਲੱਕੜਾਂ ਆ ਰਹੀਆਂ ਸੀ ਨਾ, ਉਹਨਾਂ ਨੇ ਲੱਕੜਾਂ ਦੇਖਿਆ ਅਖਬਾਰ ਖਬਰ ਦੇ ਵਿੱਚ, ਉਹਨਾਂ ਨੇ ਨੋਟਿਸ ਕੀਤਾ ਵੀ ਇਹ ਤਾਂ ਕਿਸੇ ਨੇ ਮਤਲਬ ਹੋ ਸਕਦਾ ਦਰਖਤ ਵੱਢ ਕੇ ਕਿਸੇ ਨੇ ਸੁੱਟੇ ਹੋਣੇ ਆ, ਉਸ ਤੋਂ ਆ ਗਏ ਉੱਥੋਂ। ਉਹਨਾਂ ਨੇ ਸੋ ਮੋਟੋ ਨੋਟਿਸ ਲਿਆ ਚੀਫ ਜਸਟਿਸ ਕੋਰਟ ਨੇ। ਅਸੀਂ ਇੱਕ ਇਹ ਸੋਚ ਰਹੇ ਸੀ, ਉਹਦੇ 'ਚ ਪੰਜਾਬ ਨੂੰ ਵੀ ਨੋਟਿਸ ਹੈ, ਉਹਦੇ 'ਚ ਫਲੱਡ ਸਿਚੁਏਸ਼ਨ ਦੀ ਗੱਲ ਆਈ, ਫਲੱਡ ਦੇ ਨਾਲ ਉਹ ਆਏ। ਉਹਦੇ 'ਚ ਅਸੀਂ ਸੋਚ ਰਹੇ ਸੀ ਕਿ ਜੇ ਕੋਈ ਸਾਡਾ ਡਾਟਾ ਹੋ ਜਾਏ ਤਾਂ ਅਸੀਂ ਇੰਟਰਵੈਂਸ਼ਨ ਐਪਲੀਕੇਸ਼ਨ ਪਾ ਕੇ ਅਸੀਂ ਪੰਜਾਬ ਦਾ ਜੋ ਦੁਖਾਂਤ ਹੈ ਉਹਨਾਂ ਸਾਹਮਣੇ ਰੱਖੀਏ ਤੇ ਅਸੀਂ ਕੰਪਨਸੇਸ਼ਨ ਮੰਗੀਏ। ਇੱਦਾਂ ਦੀ ਕੋਈ ਸਾਡੀ ਵਿਚਾਰਧਾਰਾ ਹੈਗੀ ਆ। ਜੇ ਸਾਡੇ ਕੋਲ ਡਾਟਾ ਕੰਪਲੀਟ ਹੋ ਗਿਆ, ਮੈਂ ਬਰਾੜ ਸਾਹਿਬ ਨੂੰ ਬੇਨਤੀ ਕਰੂੰਗਾ ਤੁਸੀਂ ਸਾਡੀ ਉਸ ਟੀਮ ਨਾਲ ਐਸੋਸੀਏਟ ਹੋ ਕੇ ਸਾਡੀ ਮਦਦ ਕਰੋ ਤੇ ਜੇ ਹੋ ਸਕਦਾ ਤੇ ਅਸੀਂ ਇਸ ਪੰਜਾਬ ਦਾ ਕੋਈ ਇਹ ਹੱਲ ਕੱਢ ਸਕਾਂਗੇ। ਜੇ ਕੰਪਨਸੇਸ਼ਨ ਵੀ ਮਿਲ ਜੇ, ਅੱਗੇ ਤੋਂ ਮਤਲਬ ਇਹ ਹੋ ਜਾਏਗਾ ਕਿ ਵੀ ਇੱਦਾਂ ਨਾ ਕਰਨ, ਉਹ ਜਿਹੜਾ ਆਪਣਾ ਆਪਣਾ ਡਿਊਟੀਆਂ ਨਿਭਾਉਣਗੇ। ਫਿਰ ਹਿਊਮਨ ਰਾਈਟ ਵਾਇਲੇਸ਼ਨਸ ਦੀ ਜਿਹੜੀ ਆਪਣਾ ਫੇਕ ਐਨਕਾਊਂਟਰਸ ਦੀ ਗੱਲ ਹੈ, ਅਸੀਂ ਕਰਨ ਲਈ ਤਿਆਰ ਹਾਂ। ਅਸੀਂ ਇਸ ਬੀਬਾ ਦੀ ਵੀ ਹੈਲਪ ਕੀਤੀ ਹੈ, ਅਸੀਂ ਜਾ ਕੇ ਉੱਥੇ ਕੀਤਾ। ਸਾਡਾ ਫਸਟ ਜਿਹੜਾ ਐਕਸ਼ਨ ਹੈ ਉਹ ਇਹ ਹੁੰਦਾ ਕਿ ਕੋਈ ਵੀ ਕਿਤੇ ਵਾਇਲੇਸ਼ਨ ਹੋਵੇ, ਹਿਊਮਨ ਰਾਈਟ ਵਾਇਲੇਸ਼ਨ ਦੀ ਜਿਹੜੀ ਮੇਜਰ ਸਾਨੂੰ ਨਜ਼ਰ ਆਵੇ, ਅਸੀਂ ਉੱਥੇ ਜਾ ਕੇ ਉਹਦਾ ਡਾਟਾ ਇਕੱਠਾ ਕਰੀਏ, ਉਹਦੀ ਐਵੀਡੈਂਸਸ ਕਲੈਕਟ ਕਰੀਏ ਤੇ ਐਵੀਡੈਂਸ ਕਲੈਕਟ ਕਰਕੇ ਪਬਲਿਕ ਡੋਮੇਨ 'ਚ ਲਿਆਈਏ ਤਾਂ ਕਿ ਪਬਲਿਕ ਅਵੇਅਰ ਹੋ ਸਕੇ ਇਸ ਬਾਰੇ। ਇਸ ਤੋਂ ਜ਼ਿਆਦਾ ਜੇ ਸਾਡੇ ਕੋਲੋਂ ਐਕਸਪੈਕਟੇਸ਼ਨਸ ਹੈ, ਅਸੀਂ ਉਹ ਵੀ ਕਰਨ ਨੂੰ ਤਿਆਰ ਹਾਂ।